ਇਹ ਕਿਸ ਤਰ੍ਹਾਂ ਮਤਲਬ ਤੁਸੀਂ ਇਹ ਜਿਹੜਾ ਰੂਪ ਬਣਾਇਆ, ਕਿਵੇਂ ਮਨ ਦੇ ਵਿੱਚ ਇੱਛਾ ਕਿਵੇਂ ਬਣੀ ਤੁਹਾਡੇ?
ਮੈਂ ਜੀ ਅਹ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਸੀ, ਫਤਿਹਗੜ੍ਹ ਸਾਹਿਬ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ। ਮੇਰੇ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਅਹਿਸਾਨ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ ਹੈਗਾ। ਬੰਦੇ ਦੀ ਤਾਂ ਕੀ ਹੈਸੀਅਤ ਹੈ ਕਿ ਜੋ ਸਰੂਪ ਮਿਲਿਆ ਮੈਨੂੰ, ਉਹਦੀ ਇੱਜ਼ਤ ਕਰਦੇ ਨੇ ਲੋਕ।
ਹੂੰ ਤੇ ਮ- ਅਹ ਅਸੀਂ
ਮੈਂ ਇਹ ਨਹੀਂ ਕਹਿੰਦਾ ਕਿ ਮਾੜਾ ਕਰਮ ਕਰੋ, ਠੀਕ ਹੈ ਜੀ। ਆਪਾਂ ਵੀ ਹਿੰਦੂ ਧਰਮ ਚੋਂ ਹੈ, ਠੀਕ ਹੈ ਜੀ। ਅੱਜ ਖਾਲਸੇ ਬਣ ਗਏ, ਆਪਾਂ ਇਹੀ ਕਹਿੰਦੇ ਹਾਂ, ਹਰ ਧਰਮ ਦਾ ਸਤਿਕਾਰ ਕਰੋ।
ਜੀ ਜੀ। ਅਸੀਂ ਅੱਜ ਮੰਡੀ ਗੋਬਿੰਦਗੜ੍ਹ ਤੋਂ ਤੁਹਾਨੂੰ ਇੱਕ ਅਜਿਹੀ ਰੂਹ ਤੇ ਸ਼ਖਸੀਅਤ ਦੇ ਨਾਲ ਮਿਲਾਉਣਾ ਚਾਹੁੰਦੇ ਹਾਂ ਜੋ ਕਿ ਹਿੰਦੂ ਸ਼ਰਮਾ ਪਰਿਵਾਰ, ਬ੍ਰਾਹਮਣ ਪਰਿਵਾਰ ਤੋਂ ਸੰਬੰਧਿਤ ਹਨ, ਜਿਨ੍ਹਾਂ ਦਾ ਨਾਮ ਹੈ ਕਮਲ ਸ਼ਰਮਾ ਖਾਲਸਾ ਜੀ, ਜੋ ਕਿ ਆਪਣੇ ਪਰਿਵਾਰ ਦੇ ਵਿੱਚ ਉਮਰ ਦੇ ਵਿੱਚ ਸਭ ਤੋਂ ਵੱਡੇ ਹਨ ਤੇ ਜਿਨ੍ਹਾਂ ਨੇ ਆਪਣੀ ਇੱਛਾ ਦੇ ਅਨੁਸਾਰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਜਦਾ ਕਰਦੇ ਹੋਏ ਖਾਲਸੇ ਦਾ ਰੂਪ ਧਾਰਿਆ ਹੈ। ਮੇਰੀ ਮੁਰਾਦ ਕਮਲ ਸ਼ਰਮਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੰਡੀ ਗੋਬਿੰਦਗੜ੍ਹ ਦੀ ਚਰਨ ਛੋਹ ਧਰਤੀ ਹੈ ਤੇ ਇਸ ਜਗ੍ਹਾ ਤੇ ਇਹ ਧਾਰਮਿਕ ਸ਼ਹਿਰ ਹੈ। ਧਾਰਮਿਕ ਸ਼ਹਿਰ ਦਾ ਜਿਹੜਾ ਰੁਤਬਾ ਆਪਣੇ ਆਪ ਦੇ ਵਿੱਚ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਧਰਤੀ ਹੋਣ ਤੋਂ ਬਾਅਦ ਹੀ ਇੱਥੋਂ ਦੇ ਜਿਹੜੇ ਲੋਕ ਬੜੇ ਧਾਰਮਿਕ ਪ੍ਰਵਿਰਤੀ ਦੇ ਨੇ। ਮੇਰੇ ਨਾਲ ਕਮਲ ਸ਼ਰਮਾ ਖਾਲਸਾ ਜੀ ਜੁੜੇ ਨੇ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹਾਦਤ ਦਿਨ ਹੈ। ਅਸੀਂ ਰੋਜ਼ ਇਹਨਾਂ ਨੂੰ ਬਾਜ਼ਾਰ ਦੇ ਵਿੱਚ ਲੰਘਦੇ ਵੜਦੇ ਦੇਖਦੇ ਹਾਂ, ਇਹ ਆਪਣਾ ਕੀ ਕਾਰੋਬਾਰ ਕਰਦੇ ਨੇ ਤੇ ਕਿਸ ਤਰ੍ਹਾਂ ਇੱਕ ਹਿੰਦੂ ਪਰਿਵਾਰ ਤੋਂ ਇਹਨਾਂ ਨੇ ਇਹ ਵੇਸ਼ ਬਣਾਇਆ, ਕੀ ਇਹਨਾਂ ਦੀ ਸੱਚੀ ਸ਼ਰਧਾਂਜਲੀ ਆ। ਉਹ ਗੱਲਬਾਤ ਦਾ ਸਿਲਸਿਲਾ ਅਸੀਂ ਸ਼ੁਰੂ ਕਰਦੇ ਹਾਂ। ਕਮਲ ਸ਼ਰਮਾ ਜੀ, ਤੁਹਾਡਾ ਸਵਾਗਤ ਹੈ। ਇਹ ਕਿਸ ਤਰ੍ਹਾਂ ਮਤਲਬ ਤੁਸੀਂ ਇਹ ਜਿਹੜਾ ਰੂਪ ਬਣਾਇਆ, ਕਿਵੇਂ ਮਨ ਦੇ ਵਿੱਚ ਇੱਛਾ ਕਿਵੇਂ ਬਣੀ ਤੁਹਾਡੇ?
ਮੈਂ ਜੀ ਅਹ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਸੀ, ਫਤਿਹਗੜ੍ਹ ਸਾਹਿਬ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੇ। ਉੱਥੇ ਮੈਂ ਕਥਾ ਸੁਣਦੇ ਹੁੰਦੇ ਸੀਗੇ। ਅਸੀਂ ਸੋਚਦੇ ਹੁੰਦੇ ਸੀਗੇ ਕਿ ਉਰੇ ਲੋਕ ਸੰਗਤ ਰੋਜ਼ ਆਉਂਦੀ ਆ ਮੱਥਾ ਟੇਕਣ, ਕਿ ਮਹਾਰਾਜ ਸਾਡੇ ਤੇ ਵੀ ਕਿਰਪਾ ਕਰਨਗੇ।
ਬਿਲਕੁਲ।
ਮਹਾਰਾਜ ਨੇ ਸਾਡੇ ਤੇ ਕਿਰਪਾ ਕਰੀ, ਅਸੀਂ ਸਿੰਘ ਸੱਜ ਗਏ ਜੀ।
ਜੀ।
ਠੀਕ ਹੈ ਜੀ, ਤੇ ਬਹੁਤ ਚੜ੍ਹਦੀ ਕਲਾ ਬਖਸ਼ੀ, ਵਧੀਆ, ਮਤਲਬ ਕਿ ਰਹਿਣ ਸਹਿਣ ਵੀ ਵਧੀਆ ਹੋ ਗਿਆ, ਸਾਰਾ ਕੁਝ ਐਨ ਟੌਪ ਦਾ। ਮੈਨੂੰ ਕੋਈ ਇਹ ਵੀ ਨਹੀਂ ਹੈਗਾ ਕਿ ਕੋਈ ਦਿੱਕਤ ਹੈ।
ਹੂੰ
ਆਪਾਂ ਬਾਬਾ ਜ- ਹਾਂ, ਮੇਰੇ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਅਹਿਸਾਨ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ ਹੈਗਾ।
ਇੱਜ਼ਤ ਮਿਲਦੀ
ਜੋ ਉਹਨਾਂ ਨੇ ਮੈਨੂੰ ਦਿੱਤਾ, ਮੈਂ ਜ਼ਿੰਦਗੀ ਭਰ ਉਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ।
ਖਾਲਸਾ ਜੀ, ਤੁਹਾਨੂੰ ਜਿਸ ਤਰ੍ਹਾਂ ਤੁਸੀਂ ਜਦੋਂ ਇਹ ਵੇਸ਼ ਬਣਾਇਆ, ਆਪਣਾ ਸਿੱਖ ਸਰੂਪ ਤੁਸੀਂ ਕੀਤਾ, ਤੁਹਾਨੂੰ ਪਰਿਵਾਰ ਦੇ ਵਿੱਚ ਕਿਸੇ ਨੇ ਵਿਰੋਧ ਨਹੀਂ ਕੀਤਾ ਇਸ ਦਾ?
ਨਹੀਂ ਨਹੀਂ, ਵਿਰੋਧ ਨਹੀਂ ਕਰਿਆ ਜੀ।
ਤੁਹਾਨੂੰ ਕਿਸੇ ਰਿਸ਼ਤੇਦਾਰ ਨੇ ਕਦੇ ਜਾਂ ਸ਼ਹਿਰ ਵਾਸੀਆਂ ਨੇ ਕਦੇ ਕੁਝ ਇਦਾਂ ਦਾ ਕੀਤਾ ਹੋਵੇ, ਤੁਹਾਡੇ ਮਨ ਨੂੰ ਠੇਸ ਲੱਗੀ ਹੋਵੇ?
ਨਹੀਂ ਨਹੀਂ, ਕੁਝ ਨਹੀਂ ਗਏ।
ਮਤਲਬ ਮੈਂ ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਚੁੱਕਿਆ ਵੀ ਤਾਂ ਮੰਡੀ ਗੋਬਿੰਦਗੜ੍ਹ ਧਾਰਮਿਕ ਸ਼ਹਿਰ ਹੈ ਤੇ ਇੱਥੋਂ ਦੇ ਲੋਕ ਬੜੇ ਆਪਸ ਦੇ ਵਿੱਚ ਘੁਲ ਮਿਲ ਕੇ ਪਿਆਰ ਨਾਲ ਜਿਹੜੇ ਸਤਿਕਾਰ ਦੇ ਨਾਲ ਰਹਿੰਦੇ ਨੇ। ਤੇ ਅਹ ਜਿਸ ਤਰ੍ਹਾਂ ਕਿ ਮੈਂ ਮੈਂ ਤੁਹਾਨੂੰ ਦੱਸਿਆ ਵੀ ਹਿੰਦੂ ਪਰਿਵਾਰ ਦੇ ਵਿੱਚ ਇੱਕ ਬੜੇ ਬੱਚੇ ਨੂੰ ਜਿਹੜਾ ਸੀਗਾ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਇਹ ਮਤਾ ਪਾਇਆ ਗਿਆ ਸੀਗਾ ਜਾਂ ਜੋ ਵੀ ਉਹਨਾਂ ਦਾ ਉਸ ਟਾਈਮ ਸੰਵਿਧਾਨ ਬਣਾਇਆ ਗਿਆ ਸੀਗਾ ਹਿੰਦੂ ਸਮਾਜ ਵੱਲੋਂ, ਬ੍ਰਾਹਮਣ ਸਮਾਜ ਵੱਲੋਂ, ਵੀ ਇੱਕ ਬੱਚੇ ਬੜੇ ਬੇਟੇ ਨੂੰ ਜਿਹੜਾ ਹੈਗਾ ਗੁਰਸਿੱਖ ਬਣਾਇਆ ਜਾਊਗਾ, ਉਹਨੂੰ ਸਿੱਖ ਦਾ ਧਾਰਨੀ ਬਣਾਇਆ ਜਾਊਗਾ, ਕਿਉਂਕਿ ਮਾਨਵਤਾ ਦੀ ਰੱਖਿਆ ਵਾਸਤੇ ਜੋ ਕੁਰਬਾਨੀ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ ਉਸ ਦਾ ਮੁੱਲ ਤਾਂ ਨਹੀਂ ਉਤਾਰਿਆ ਜਾ ਸਕਦਾ, ਪਰ ਉਹਨਾਂ ਦੀ ਇਸ ਕਿਰਤ ਕਮਾਈ ਜੋ ਕਿ ਮਾਨਵਤਾ ਨੂੰ ਬਚਾਉਣ ਵਾਸਤੇ, ਕਿਉਂਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਇਕੱਲੇ ਹਿੰਦ ਦੀ ਚਾਦਰ ਨਹੀਂ ਹੋਏ, ਉਹ ਪੂਰੀ ਮਾਨਵਤਾ ਦੀ ਚਾਦਰ ਹੋਏ ਨੇ, ਕਿਉਂਕਿ ਮਾਨਵਤਾ ਨੂੰ ਬਚਾਉਣ ਖਾਤਰ ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਨੇ ਵੀ ਅਹ, ਆਪਣੀ ਜਿਹੜੀ ਹੈਗੀ ਉਹਨਾਂ ਦੇ ਨਾਲ ਜਿਹੜੀ ਹੈਗੀ ਆ ਕੁਰਬਾਨੀ ਕੀਤੀ ਆ। ਸੋ ਕਮਲ ਸ਼ਰਮਾ ਜੀ ਮੰਡੀ ਗੋਬਿੰਦਗੜ੍ਹ ਤੋਂ ਨੇ। ਸਰ, ਕੀ ਕਾਰੋਬਾਰ ਕਰਦੇ ਹੋ? ਅਸੀਂ ਦਰਸ਼ਕਾਂ ਨੂੰ ਤੁਹਾਡੇ ਬਾਰੇ ਵੀ ਦੱਸ ਦਈਏ, ਤੁਹਾਡਾ ਕੀ ਕਾਰੋਬਾਰ ਹੈ?
ਮੈਂ ਮਿੱਲ ਸਕੇਲ ਦਾ ਵੀ ਕਾਰੋਬਾਰ ਹੈ ਜੀ, ਲੋਹੇ ਦਾ ਵੀ ਹੈ ਜੀ।
ਇਹ ਜਾਣੀ ਮੰਡੀ ਗੋਬਿੰਦਗੜ੍ਹ ਵਿੱਚ ਆਪਣੇ ਲੋਹੇ ਦਾ ਕਾਰੋਬਾਰ ਕੰਮ ਕਰਦੇ ਨੇ ਤੇ ਆਪਣੀ ਪੂਰੀ ਸ਼ਾਨ ਦੇ ਵਿੱਚ ਰਹਿੰਦੇ ਨੇ। ਤੇ ਕਿੰਨੀ ਉਮਰ ਹੈ ਤੁਹਾਡੀ ਇਸ ਟਾਈਮ ਜੀ?
ਛੱਤੀ ਜੀ, ਛੱਤੀ ਸਾਲ।
ਛੱਤੀ ਸਾਲ ਉਮਰ ਹੈ ਜੀ। ਤੇ ਖਾਲਸੇ ਦੀ ਮਤਲਬ ਰੂਪ ਇਹਨਾਂ ਨੇ ਪੂਰਾ ਆਪਣਾ ਵੀਸ ਜਿਹੜਾ ਹੈਗਾ ਸਾਜਿਆ ਹੋਇਆ।
ਮਹਾਰਾਜ ਨੇ ਬਹੁਤ ਬਹੁਤ ਇੱਜ਼ਤ ਬਖਸ਼ੀ ਹੈ, ਜਿੰਨੀ ਆਪਾਂ ਕਦੇ ਮਸ- ਜ਼ਿੰਦਗੀ 'ਚ ਮਹਿਸੂਸ ਵੀ ਨਹੀਂ ਕਰੀ, ਉਨੀ ਇੱਜ਼ਤ ਕਰਦੇ ਨੇ ਲੋਕ।
ਤੇ ਜਿਹੜੇ
ਮਹਾਰਾਜ ਦੀ ਇੱਜ਼ਤ ਆਪਣੀ ਤਾਂ ਬੰਦੇ ਦੀ ਤਾਂ ਕੀ ਹੈਸੀਅਤ ਹੈ ਕਿ ਜੋ ਸਰੂਪ ਮਿਲਿਆ ਮੈਨੂੰ ਉਹਦੀ ਇੱਜ਼ਤ ਕਰਦੇ ਨੇ ਲੋਕ।
ਹਮ, ਤੇ ਮ- ਅਹ ਅਸੀਂ ਜਾਂਦੇ ਜਾਂਦੇ ਇੱਕ ਗੱਲ ਹੋਰ ਸ਼ੇਅਰ ਕਰ ਲਈਏ ਤੁਹਾਡੇ ਨਾਲ ਕਿ ਕਮਲ ਸ਼ਰਮਾ ਜੀ, ਅਹ, ਪ- ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਹੈ ਜੀ?
ਮੇਰੇ ਮੰਮੀ ਨੇ, ਡੈਡੀ ਹੈ ਨਹੀਂ।
ਡੈਡੀ ਜੀ ਐਕਸਪਾਇਰ ਹੋ ਗਏ ਜੀ? ਤੇ ਵਿਆਹ ਹੋ ਗਿਆ ਹੋਣਾ ਤੁਹਾਡਾ?
ਨਹੀਂ।
ਚਲੋ, ਤੇ ਛੱਤੀ ਸਾਲ ਦੇ ਨੇ, ਹਜੇ ਇਹਨਾਂ ਦਾ ਵਿਆਹ ਨਹੀਂ ਹੋਇਆ ਕਿਉਂਕਿ ਉਮਰ ਘੱਟ ਹੈ ਤੇ ਤਜਰਬਾ ਜ਼ਿਆਦਾ ਹੈ ਇਹਨਾਂ ਨੂੰ, ਤੇ ਆਸਥਾ ਅਹ, ਧਰਮ ਦੇ ਵਿੱਚ ਅਹ, ਸਿੱਖੀ ਪ੍ਰਤੀ ਬਹੁਤ ਹੈ। ਤੇ ਪੂਰੇ ਸ਼ਹਿਰ ਦੇ ਵਿੱਚ ਮੈਨੂੰ ਵੀ ਨਹੀਂ ਸੀ ਪਤਾ ਵੀ ਇਹ ਇੱਕ ਆਪਣੇ ਹਿੰਦੂ ਬ੍ਰਾਹਮਣ ਪਰਿਵਾਰ ਤੋਂ ਆਉਂਦੇ ਨੇ, ਪਰ ਬਹੁਤ ਜਣਿਆਂ ਦੇ ਦੱਸਣ ਤੋਂ ਬਾਅਦ ਸਾਨੂੰ ਪਤਾ ਲੱਗਿਆ। ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਵਾਲਾ ਦਿਨ ਸੀਗਾ ਤੇ ਸਾਨੂੰ ਜ਼ਰੂਰੀ ਲੱਗਾ ਵੀ ਇਹਨਾਂ ਨੂੰ ਬੁਲਾ ਕੇ ਇਹਨਾਂ ਦਾ ਜਿਹੜਾ ਹੈਗਾ ਬੰਦ ਹੈ ਜਿਹੜਾ ਤੁਹਾਡੇ ਸੰਗਤਾਂ ਦੇ ਸਨਮੁਖ ਨੂੰ ਰੂਬਰੂ ਕਰਵਾਇਆ ਜਾਵੇ। ਤੁਸੀਂ ਸਾਰਿਆਂ ਨੇ ਕਮਲ ਸ਼ਰਮਾ ਜੀ ਨੂੰ ਦੇਖਿਆ, ਸੁਣਿਆ। ਸਾਡਾ Tath Saar TV ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਾਂਦੇ ਜਾਂਦੇ ਇੱਕ ਗੱਲ ਲਈਏ, ਅ, ਜਿਹੜੇ ਨਵੇਂ ਪਨੀਰੀ ਆ ਜਾਂ ਆਪਣੇ ਆਪਣੇ ਭਾਈਚਾਰੇ ਦੇ ਲੋਕ ਨੇ ਤੁਹਾਡੇ ਪਿਛੋਕੜ ਤੋਂ, ਤਾਂ ਉਹ ਉਹਨਾਂ ਨੂੰ ਕੀ ਸੁਨੇਹਾ ਤੁਹਾਡਾ ਜੀ?
ਅਸੀਂ ਤਾਂ ਇੱਕੋ ਗੱਲ ਕਹਿੰਦੇ ਆ ਜੀ, ਬੰਦਾ ਚੰਗਾ ਕਰਮ ਕਰੇ, ਠੀਕ ਹੈ ਜੀ। ਧਰਮ ਕਿਸੇ ਦਾ ਵੀ ਹੋਵੇ, ਕੋਈ ਧਰਮ ਇਹ ਨਹੀਂ ਕਹਿੰਦਾ ਕਿ ਮਾੜਾ ਕਰਮ ਕਰੋ, ਠੀਕ ਹੈ ਜੀ। ਆਪਾਂ ਵੀ ਹਿੰਦੂ ਧਰਮ ਚੋਂ ਆ, ਠੀਕ ਹੈ ਜੀ। ਅੱਜ ਖਾਲਸੇ ਬਣ ਗਏ, ਆਪਾਂ ਇਹੀ ਕਹਿੰਦੇ ਹਾਂ, ਹਰ ਧਰਮ ਦਾ ਸਤਿਕਾਰ ਕਰੋ।
ਜੀ ਜੀ ਮਾਨਵਤਾ ਦੀ ਰੱਖਿਆ ਵਾਸਤੇ ਜੋ ਕੁਰਬਾਨੀ ਕੀਤੀ ਹੈ, ਗੁਰੂ ਸਾਹਿਬ ਦੇ ਸਿਧਾਂਤਾਂ ਦੀ ਗੱਲ ਕਰ ਰਹੇ ਨੇ ਕਮਲ ਸ਼ਰਮਾ ਜੀ।
ਹਾਂ।
ਤੁਸੀਂ।